ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel ਜੀ। ਅੱਜ ਆਪਾਂ ਗੁਰਦੁਆਰਾ ਪੌਂਟਾ ਸਾਹਿਬ ਜੀ ਦੇ ਵਿੱਚੋਂ ਸਵੇਰੇ ਰਵਾਨਾ ਹੋਣ ਲੱਗੇ ਹਾਂ ਜੀ। ਅਗਲੇ ਸਫ਼ਰ ਦੀ ਤਿਆਰੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਰਸਤੇ 'ਚ ਆਪਾਂ ਕਿਸ ਜਗ੍ਹਾ ਤੇ ਰੁਕਾਂਗੇ ਜੀ ਤੇ ਕਿਹੜੇ ਰਸਤੇ ਆਪਾਂ ਜਾ ਰਹੇ ਹਾਂ ਜੀ, ਤੇ ਸਾਰਾ ਕੁਝ ਨਾਲ ਦੀ ਨਾਲ ਆਪਾਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਜੀ। ਬੈਗ ਬੂਗ ਆਪਾਂ ਕੱਸ ਲਿਆ, ਦੇਖੋ ਪ੍ਰਦੀਪ ਨੇ ਪਰ ਚੰਗੀ ਤਰ੍ਹਾਂ ਬੈਗ ਨੂੜ ਲਏ, ਪੰਪ ਪੰਪ ਆਪਾਂ ਸਾਰਾ ਕੁਝ ਰੱਖ ਲਿਆ ਜੀ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੀ ਵੀਡੀਓ ਅਪਡੇਟ ਕਰਦੇ ਰਵਾਂਗੇ ਜੀ। ਵੀਡੀਓ ਨਾਲ ਜੁੜ ਜਾਓ ਜੀ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਦੋਸਤੋ, ਨਾਲ ਦੀ ਨਾਲ ਤੁਹਾਨੂੰ ਸਾਰੀਆਂ ਵੀਡੀਓ ਅਸੀਂ ਅਪਡੇਟ ਕਰਦੇ ਰਵਾਂਗੇ ਜੀ। ਦੋਸਤੋ, ਪੌਂਟਾ ਸਾਹਿਬ ਤੋਂ ਆਪਾਂ ਨਿਕਲ ਗਏ ਆ ਜੀ, ਤੇ ਇੱਥੋਂ ਦੇਹਰਾਦੂਨ ਹੈਗਾ ਜੀ ਪੰਜਾਹ ਤੇ ਰਿਸ਼ੀਕੇਸ਼ ਸੱਤਰ ਅੱਸੀ ਆ। ਦੇਖਦੇ ਹਾਂ ਹੁਣ ਰਾਸਤੇ 'ਚ ਆਪਾਂ ਕਿੱਥੇ ਸਟੇ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਵੀਡੀਓ ਅਪਡੇਟ ਕਰਦੇ ਰਵਾਂਗੇ ਜੀ। ਜੀ ਦੋਸਤੋ, ਦੇਹਰਾਦੂਨ ਪਹੁੰਚਣ ਵਾਲੇ ਆ ਜੀ, ਚਾਰ ਕਿਲੋਮੀਟਰ ਰਹਿ ਗਿਆ ਜੀ। ਚੌਂਕ ਦੇ ਵਿੱਚ ਖੜੇ ਆ, ਥੋੜੀ ਜਿਹੀ ਗਰਮੀ ਉਰੇ ਜ਼ਿਆਦਾ ਵਾ ਜੀ, ਤੇ ਸਿੱਧਾ ਜਾਣਾ, ਸਾਡਾ ਰਸਤਾ ਹੈਗਾ ਸਿੱਧਾ ਦੇਹਰਾਦੂਨ ਰਿਸ਼ੀਕੇਸ਼ ਨੂੰ, ਇੱਧਰਲੇ ਪਾਸੇ ਸਿੱਧਾ ਰਾਹ ਜਾਂਦਾ ਜੀ। ਪੰਜ ਦਸ ਮਿੰਟ 'ਚ ਪਹੁੰਚ ਜਾਣਾ ਦੇਹਰਾਦੂਨ। ਅਸੀਂ ਦੇਹਰਾਦੂਨ ਵੀ ਤੁਹਾਨੂੰ ਦਿਖਾਵਾਂਗੇ ਜੀ ਕਿੱਦਾਂ ਦਾ ਮਾਹੌਲ ਆ। ਰਿਸ਼ੀਕੇਸ਼ ਅੜਤਾਲੀ ਕਿਲੋਮੀਟਰ ਰਹਿ ਗਿਆ ਇੱਥੋਂ ਆ ਚੌਂਕ ਦੇ ਵਿੱਚੋਂ। ਦੇਹਰਾਦੂਨ ਦੇ ਵਿੱਚ ਆਪਾਂ ਐਂਟਰੀ ਕਰ ਲਈ ਆ ਜੀ। ਦੇਹਰਾਦੂਨ ਸ਼ਹਿਰ 'ਚ ਵੀ ਰੌਣਕਾਂ ਬਹੁਤ ਜ਼ਿਆਦਾ ਨੇ ਇੱਥੇ, ਨਜ਼ਾਰੇ ਫੁੱਲ ਆ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ। ਇੱਥੇ ਇੱਕ ਗੱਲ ਦੇਖੀ ਆ ਮਿੱਤਰੋ, ਵੀ ਘਰ ਦੇ ਵਿੱਚ ਦੂਜੇ ਬੂਟੇ ਤਾਂ ਸਾਨੂੰ ਦੇਖਦੇ ਨਹੀਂ, ਘੱਟ ਵੱਧ ਹੀ ਆ। ਲੀਚੀਆਂ ਲੀਚੀਆਂ ਬਹੁਤ ਜ਼ਿਆਦਾ ਲੱਗੀਆਂ ਇੱਧਰ। ਅੱਗੇ ਆਪਾਂ ਤੁਹਾਨੂੰ ਲੀਚੀਆਂ ਦਾ ਬਾਗ ਵੀ ਦਿਖਾਵਾਂ, ਬੂਟੇ ਦਿਖਾਉਂਦੇ ਆ ਤੁਹਾਨੂੰ ਲੀਚੀਆਂ ਲੱਗੀਆਂ ਤੇ ਲੀਚੀਆਂ ਦਾ ਅੱਗੇ ਬਾਗ ਦਿਖਾਉਂਦੇ ਆ। ਤੁਸੀਂ ਵੀਡੀਓ ਨਾਲ ਬਣੇ ਰਹੋ ਜੀ। ਮੇਰੇ ਪਿੱਛੇ ਤੁਸੀਂ ਦੇਹਰਾਦੂਨ ਸ਼ਹਿਰ ਦੀਆਂ ਰੌਣਕਾਂ ਦੇਖ ਸਕਦੇ ਹੋ ਜੀ। ਪੂਰਾ ਲੁਧਿਆਣੇ ਵਾਲਾ ਮਾਹੌਲ ਬਣਿਆ ਪਿਆ ਜੀ, ਪੂਰਾ ਭੀੜ ਭੜੱਕਾ ਵਾ ਦੇਹਰਾਦੂਨ ਦੇ ਵਿੱਚ ਵੀ, ਬਹੁਤ ਜ਼ਿਆਦਾ ਰਸ਼ ਆ ਜੀ ਸੜਕਾਂ ਦੇ ਉੱਪਰ। ਤੇ ਅੱਗੇ ਆਪਾਂ ਰੋਕਦੇ ਆਂ ਜੀ, ਕਿਸੇ ਢਾਬੇ ਤੇ ਰੁਕਾਂਗੇ, ਦੇਹਰਾਦੂਨ ਦੇ ਢਾਬੇ ਤੇ ਰੁਕਾਂਗੇ। ਘੰਟਾ ਘਰ ਆ ਗਿਆ ਚੌਂਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਘੰਟਾ ਘਰ ਆ ਗਿਆ ਜੀ। ਇੱਧਰ ਨੂੰ ਜਾਣਾ ਆਪਾਂ ਸੱਜੇ ਹੱਥ ਜੀ, ਇੱਧਰੋਂ ਮੋੜਦੇ ਆਪਾਂ ਸੱਜੇ ਹੱਥ,
Exit the roundabout onto Ambala, Paonta Sahib, Bhagatpur, Dehradun, Rishikesh National Highway, then continue straight onto Cross Road.
ਸਿੱਧਾ ਹੀ ਜਾਣਾ ਆਪਾਂ। ਸਾਹਮਣੇ ਆਪਣਾ ਰੋਡ ਆ ਜੀ। ਰੇਲਵੇ ਸਟੇਸ਼ਨ ਨੂੰ ਇੱਧਰੋਂ ਸੱਜੇ ਮੁੜ ਜਾਂਦਾ ਜੀ ਰਸਤਾ ਦੇਹਰਾਦੂਨ ਤੋਂ। ਪੂਰੀਆਂ ਰੌਣਕਾਂ ਨੇ ਬਾਜ਼ਾਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ। ਹਰੇਕ ਸਮਾਨ ਮਿਲਦਾ ਜੀ ਲੁਧਿਆਣੇ ਵਾਂਗੂ। ਬਹੁਤ ਵੱਡਾ ਸ਼ਹਿਰ ਆ ਦੇਹਰਾਦੂਨ। ਅਸੀਂ ਬਾਂਸ ਲੱਗੇ ਆ, ਵੱਡੇ ਵੱਡੇ ਬਾਂਸ, ਸੌ ਸੌ ਫੁੱਟੇ ਲੱਗਦੇ ਆ ਬਾਂਸ, ਬਹੁਤ ਜ਼ਿਆਦਾ ਵੱਡੇ ਬਾਂਸ। ਇੱਧਰ ਬਾਂਸ ਦੀ ਖੇਤੀ ਵੀ ਜ਼ਿਆਦਾ ਹੁੰਦੀ ਆ ਜੀ। ਦੇਹਰਾਦੂਨ ਦੇ ਵਿੱਚ ਇਦਾਂ ਦੇ ਟੈਂਪੂ ਬਹੁਤ ਚੱਲਦੇ ਨੇ। ਆਹ ਦੇਖੋ ਕਿੱਦਾਂ ਕਮਰਾ ਜਿਹਾ ਬਣਾਇਆ ਵਾ। ਲਓ ਜੀ, ਆ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਘਰਾਂ ਦੇ ਵਿੱਚ ਹੀ ਲੀਚੀਆਂ ਲੱਗੀਆਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਲੀਚੀਆਂ ਦਾ ਬੂਟਾ ਜੀ ਪੂਰਾ ਭਰਿਆ ਪਿਆ ਵਾ, ਲਾਲ ਲਾਲ ਰੰਗ ਦੀਆਂ ਪੂਰੀਆਂ ਪੱਕੀਆਂ ਪਈਆਂ। ਦੇਹਰਾਦੂਨ ਦੇ ਵਿੱਚ ਘਰਾਂ ਦੇ ਵਿੱਚ ਹੀ ਲੀਚੀਆਂ ਲੱਗੀਆਂ ਹੋਈਆਂ, ਬਹੁਤ ਜ਼ਿਆਦਾ ਵਧੀਆ ਬੂਟੇ ਲੱਗੇ ਨੇ।
ਆ ਪੈਟਰੋਲ ਪੰਪ ਤੇ ਰੁਕੇ ਸੀਗੇ ਜੀ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਲੀਚੀਆਂ ਦਾ ਹੀ ਬਾਗ ਆ ਪੂਰਾ, ਲੀਚੀਆਂ ਦੇ ਦਰਖਤ ਲੱਗੇ ਨੇ ਪੈਟਰੋਲ ਪੰਪ ਤੇ ਵੀ। ਉਹ ਸਾਹਮਣੇ ਵੀ ਤੁਹਾਨੂੰ ਦਿਖਾ ਰਹੇ ਆ, ਦੇਖੋ ਤੁਸੀਂ ਸਾਹਮਣੇ ਵੀ ਪੂਰਾ ਲੀਚੀਆਂ ਦੇ ਗੁੱਛੇ ਭਰੇ ਪਏ ਆ ਪੂਰੇ ਲਾਲ ਲਾਲ ਰੰਗ ਦੇ, ਸਾਰੀਆਂ ਲੀਚੀਆਂ ਲੱਗੀਆਂ ਨੇ। ਪੈਟਰੋਲ ਪੰਪ ਤੇ ਵੀ ਲੀਚੀਆਂ ਦਾ ਹੀ ਭਰਿਆ ਪਿਆ ਪੂਰਾ। ਹਲੋ ਜੀ, ਦੇਖ ਸਕਦੇ ਹੋ ਤੁਸੀਂ ਇੱਥੇ ਨਾਰਮਲੀ ਹਰੇਕ ਬੰਦਾ ਜੀ ਲੀਚੀਆਂ ਵੇਚਦਾ ਦੇਹਰਾਦੂਨ ਦੇ ਵਿੱਚ। ਪੈਟਰੋਲ ਪੰਪ ਦੇ ਉੱਪਰ ਰੁਕੇ ਸੀਗੇ ਜੀ, ਤੁਸੀਂ ਦੇਖ ਸਕਦੇ ਹੋ ਇਹ ਸੱਤਰ ਰੁਪਏ ਕਿਲੋ ਲੀਚੀਆਂ ਦੇ ਰਿਹਾ ਬਾਈ। ਇੱਥੇ ਆਪਣੇ ਲੁਧਿਆਣੇ ਦੇ ਵਿੱਚ ਤਾਂ ਹਜੇ ਇਸ ਟਾਈਮ ਡੇਢ ਦੋ ਸੌ ਰੁਪਏ ਕਿਲੋ ਆ ਜੀ, ਇੱਥੇ ਸੱਤਰ ਰੁਪਏ ਕਿਲੋ ਆ ਲੀਚੀਆਂ, ਕਿਉਂਕਿ ਬਾਗ ਉਰੇ ਨਾਲ ਹੀ ਤਾਂ ਬਾਗ ਆ ਜੀ ਜਿੱਥੇ ਬਾਈ ਬੈਠਾ ਵਾ, ਇਹਦੇ ਉੱਪਰ ਹੀ ਤਾਂ ਲੀਚੀਆਂ ਲੱਗੀਆਂ ਹੋਈਆਂ ਨੇ ਜੀ। ਤੁਹਾਨੂੰ ਦਿਖਾਉਂਦੇ ਆ ਜੀ, ਆਹ ਦੇਖੋ ਇਹਦੇ ਉੱਪਰ ਹੀ ਵੀਰੇ ਦੇ ਲੀਚੀਆਂ ਦਾ ਬਾਗ ਆ ਜੀ, ਥੱਲੇ ਬਾਈ ਵੇਚੀ ਜਾਂਦਾ ਵਾ ਸੱਤਰ ਰੁਪਏ ਕਿਲੋ ਇੱਥੋਂ ਤਾਜ਼ੀਆਂ ਤਾਜ਼ੀਆਂ ਤੋੜ ਕੇ। ਦੋਸਤੋ ਦੇਖੋ ਪੂਰਾ ਜੰਗਲੀ ਏਰੀਆ ਆ ਗਿਆ ਵਾ ਤੇ ਬਾਂਦਰ ਬੁੰਦਰ ਬਹੁਤ ਜ਼ਿਆਦਾ ਨੇ ਇੱਥੇ। ਹਾਥੀਆਂ ਦਾ ਵੀ ਲਿਖਿਆ ਜੀ, ਆ ਦੇਖੋ ਬੋਰਡ ਲੱਗੇ ਨੇ ਥਾਂ ਥਾਂ ਤੇ, ਹਾਥੀ ਹਾਥੀ ਨਿਕਲ ਲਿਆ ਕਹਿੰਦੇ ਜ਼ਿਆਦਾ ਇੱਥੋਂ। ਕਈ ਵਾਰੀ ਦੋਸਤੋ ਤੁਸੀਂ ਇਹ ਹਲਦਵਾਨੀ ਰਸਤਾ ਜਾਂਦਾ, ਕਈ ਵਾਰੀ ਤੁਸੀਂ ਸੌਰਵ ਜੋਸ਼ੀ ਨੂੰ ਵੀ ਇਸੇ ਰਾਹ ਤੇ ਦੇਖਿਆ ਹੋਣਾ, ਉਹ ਵੀ ਇਸੇ ਰਾਹ ਤੋਂ ਨਿਕਲਦਾ ਜਦੋਂ ਗੱਡੀ ਲੈ ਕੇ। ਤੇ ਆਹ ਦੇਖੋ ਜੀ ਪੂਰਾ ਜੰਗਲੀ ਏਰੀਆ ਵਾ, ਇੱਥੇ ਰੁਕਣਾ ਮਨਾ ਵਾ। ਵੈਸੇ ਵੀ ਲੋਕ ਵੈਸੇ ਰੁਕੇ ਆ ਪਰ ਖਤਰੇ ਵਾਲਾ ਕੰਮ ਆ, ਕਹਿੰਦੇ ਜੀ ਜਾਨਵਰ ਨਿਕਲ ਸਕਦੇ ਨੇ ਇੱਥੇ, ਦੋ ਚਾਰ ਮਿੰਟ ਤੋਂ ਵੱਧ ਰੁਕਣਾ ਮਨਾ ਹੀ ਆ ਜੀ। ਥਾਂ ਥਾਂ ਤੇ ਬੋਰਡ ਲੱਗੇ ਆ ਇਸ ਜਗ੍ਹਾ ਦੇ ਉੱਪਰ। ਦੇਖੋ ਜੀ ਤੁਸੀਂ ਬੰਦਰੋਂ ਕੋ, ਆ ਦੇਖੋ ਜੀ ਬਾਂਦਰਾਂ ਨੂੰ ਭੋਜਨ ਭੋਜਨ ਪਾਉਣਾ ਜੇ ਤੁਸੀਂ ਇੱਕ ਦੋ ਕਿਲੋਮੀਟਰ ਹੀ ਇਸ ਜਗ੍ਹਾ ਤੋਂ ਉੱਤੇ ਰੁਕ ਸਕਦੇ ਹੋ ਜੀ। ਪੂਰਾ ਜੰਗਲੀ ਏਰੀਆ ਵਾ ਜੀ। ਲਓ ਜੀ ਹੇਮਕੁੰਟ ਦੇ ਸਾਹਿਬ ਜੀ ਦੇ ਦਰਸ਼ਨਾਂ ਲਈ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਜੀ। ਸਾਰੀਆਂ ਸੰਗਤਾਂ ਇਹ ਹੇਮਕੁੰਟ ਸਾਹਿਬ ਵਾਲੀਆਂ ਨੇ ਜੀ, ਜੋ ਮੋਟਰਸਾਈਕਲਾਂ ਤੇ ਵੀਰ ਆ ਰਹੇ ਨੇ ਸਾਰੇ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਵਾਲੇ ਨੇ। ਜ਼ਿਆਦਾਤਰ ਦੇਖੋ ਜੀ ਕਿਸ਼ਤੀਆਂ ਕਿਸ਼ਤੀਆਂ ਲੱਦੀਆਂ ਹੋਈਆਂ ਨੇ ਜੀ ਗੱਡੀਆਂ ਦੇ ਉੱਪਰ, ਤੇ ਇਹ ਸਾਰੇ ਰੈਫਟਿੰਗ ਵਾਲੇ ਆ ਜੀ ਜਿਨ੍ਹਾਂ ਨੇ ਕਿਸ਼ਤੀਆਂ ਤੁਸੀਂ ਦੇਖ ਸਕਦੇ ਹੋ ਰੈਫਟਿੰਗ ਕਰਦੇ ਆ ਗੰਗਾ ਦੇ ਵਿੱਚ। ਤੇ ਆਪਾਂ ਵੀ ਤੁਸੀਂ ਵੀਡੀਓ ਨਾਲ ਬਣੇ ਰਹੋ ਜੀ, ਇਦਾਂ ਹੀ ਆਪਾਂ ਆਪਾਂ ਵੀ ਰੈਫਟਿੰਗ ਕਰਨੀ ਆ ਤੇ ਦਿਖਾਵਾਂਗੇ ਤੁਹਾਨੂੰ ਗੰਗਾ ਦਾ ਸੀਨ ਵੀ ਆਪਾਂ ਨਾਲ ਹੀ ਅਗਲੀਆਂ ਵੀਡੀਓ ਦੇ ਵਿੱਚ। ਦੋਸਤੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਅੱਗੇ ਵਾਲੀਆਂ ਵੀਡੀਓ ਹੋਰ ਜ਼ਿਆਦਾ ਮਜ਼ੇ ਵਾਲੀਆਂ ਆਉਣ ਵਾਲੀਆਂ ਤੁਹਾਡੇ ਕੋਲੇ। ਆਪਾਂ ਵੀ ਇਹ ਰੈਫਟਿੰਗ ਗੰਗਾ ਦੇ ਵਿੱਚ ਜਰੂਰ ਕਰਾਂਗੇ ਜੀ। ਦੇਖੋ ਗੱਡੀਆਂ ਦੇ ਉੱਪਰ ਕਿਸ਼ਤੀਆਂ ਲੱਦੀਆਂ ਹੋਈਆਂ ਨੇ, ਗੱਡੀ ਗੱਡੀਆਂ ਦੇ ਉੱਪਰ ਦੇਖੋ ਜੀ ਤੁਸੀਂ ਕਿਸ਼ਤੀਆਂ ਪੂਰੀਆਂ ਨਜ਼ਾਰੇਦਾਰ ਲੱਦੀਆਂ ਹੋਈਆਂ ਨੇ। ਇਹੀ ਕਿਸ਼ਤੀਆਂ ਦੇ ਵਿੱਚ ਆਪਾਂ ਵੀ ਗੰਗਾ ਦੇ ਵਿੱਚ ਨਜ਼ਾਰੇ ਲੈਣੇ ਆ ਜੀ।
ਪਟਿਆਲੇ ਵਾਲੇ ਵੀਰਾਂ ਨੇ ਇੱਧਰਲੇ ਪਾਸੇ ਲੰਗਰ ਲਾਇਆ ਜੀ। ਆਹ ਦੇਖੋ ਜੀ, ਇਹ ਹੈਗਾ ਜੀ ਇੱਕ ਸੌ ਨੱਬੇ ਮੀਟਰ ਦਾ ਬੁੱਗੀ ਜੰਪ, ਜਿੱਥੋਂ ਇਹ ਜੰਪ ਮਾਰਦੇ ਆ ਜੀ। ਤੁਸੀਂ ਵੀਡੀਓ 'ਚ ਦੇਖਿਆ ਵੀ ਹੋਣਾ। ਇਹ ਬੁੱਗੀ ਜੰਪ ਆ ਜੀ, ਉਹ ਉੱਪਰੋਂ ਛੱਡ ਦਿੰਦੇ ਆ ਜੀ ਰੱਸਾ ਪਾ ਕੇ, ਥੱਲੇ ਨੂੰ ਬੰਦਾ ਡਿੱਗਦਾ ਵਾ ਲਮਕ ਕੇ। ਤੁਸੀਂ ਦੇਖ ਸਕਦੇ ਹੋ ਹਾਈਟ ਦੇ ਉੱਪਰ ਆ ਜੀ ਬਹੁਤ ਜ਼ਿਆਦਾ। ਦੋਸਤੋ, ਜਿਹੜਾ ਤੁਸੀਂ ਆਹ ਦਰਖਤ ਦੇਖ ਰਹੇ ਹੋ ਜੀ, ਇਹਦੀ ਉਮਰ ਇੱਕ ਸੌ ਵੀਹ ਸਾਲ ਹੁੰਦੀ ਆ ਜੀ ਆਹ ਦਰਖਤ ਦੀ। ਸਿੱਧਾ ਸਿੱਧਾ ਹੀ ਜਾਂਦਾ ਦੇਖੋ ਉੱਪਰ ਨੂੰ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਲਿਖਿਆ ਜੀ ਇੱਕ ਸੌ ਵੀਹ ਸਾਲ ਉਮਰ ਹੁੰਦੀ ਹੈ ਇਸ ਦਰਖਤ ਦੀ। ਦੋਸਤੋ, ਰਾਸਤੇ ਵਿੱਚ ਆਪਾਂ ਨੂੰ ਬਜ਼ੁਰਗ ਮਿਲੇ ਨੇ ਜੀ, ਜੋ ਸਾਈਕਲ ਦੇ ਉੱਪਰ ਸ੍ਰੀ ਹੇਮਕੁੰਟ ਸਾਹਿਬ ਜਾ ਰਹੇ ਨੇ ਜੀ। ਧੰਨ ਨੇ ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਦੀ ਕਿਰਪਾ ਨਾਲ ਵਾਹਿਗੁਰੂ ਜੀ ਦੇ ਦਰਸ਼ਨ ਕਰਨ ਜਾ ਰਹੇ ਨੇ ਜੀ। ਦੇਖੋ ਜੀ, ਬਜ਼ੁਰਗ ਸਾਈਕਲ ਦੇ ਉੱਪਰ ਨੇ ਜੀ, ਕਿੰਨੀਆਂ ਉੱਚੀਆਂ ਚੜ੍ਹਾਈਆਂ ਨੇ ਜੋ ਸਾਈਕਲ ਦੇ ਉੱਪਰ ਵਾਹਿਗੁਰੂ ਦਾ ਨਾਮ ਲੈਂਦੇ ਹੋਏ ਸਫਲ ਕਰ ਰਹੇ ਨੇ ਆਪਣੀ ਯਾਤਰਾ ਨੂੰ ਜੀ। ਰਾਸਤੇ 'ਚ ਮਿਲੇ ਸੀਗੇ। ਹਾਂਜੀ, ਲੋ ਜੀ ਦੋਸਤੋ, ਸੰਗਤਾਂ ਨੇ ਰਾਸਤੇ ਦੇ ਵਿੱਚ ਲੰਗਰ ਲਗਾਇਆ ਜੀ। ਸੰਗਤਾਂ ਨੇ ਸਮੂਹ ਸਾਧ ਸੰਗਤ ਹਲਕਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ, ਅੰਮ੍ਰਿਤਸਰ ਤੋਂ ਸੰਗਤਾਂ ਨੇ ਲੰਗਰ ਲਗਾਇਆ ਜੀ। ਦੇਵ ਪ੍ਰਯਾਗ ਦੇਵ ਪ੍ਰਯਾਗ ਤੋਂ ਅਠਾਰਾਂ ਕਿਲੋਮੀਟਰ ਪਿੱਛੇ ਇਹ ਲੰਗਰ ਲਗਾਇਆ ਗਿਆ ਜੀ। ਜਿੰਨੀਆਂ ਵੀ ਹੇਮਕੁੰਟ ਸਾਹਿਬ ਆਉਣ ਵਾਲੀ ਇਹ ਯਾਤਰੀ ਨੇ, ਸਾਰੇ ਇਸ ਲੰਗਰ ਤੇ ਰੁਕ ਸਕਦੇ ਹੋ ਤੁਸੀਂ ਜੀ। ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਇਸ ਜਗ੍ਹਾ ਤੇ ਸੇਵਾ ਕਰ ਰਹੀਆਂ ਨੇ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ ਹਮੇਸ਼ਾ। ਹਾਂਜੀ ਦੋਸਤੋ, ਆਪਾਂ ਦੇਵ ਪ੍ਰਯਾਗ ਦੇ ਵਿੱਚ ਰੁਕੇ ਸੀਗੇ ਜੀ, ਤੇ ਜਿਸ ਜਗ੍ਹਾ ਦੇ ਉੱਪਰ ਦੋ ਨਦੀਆਂ ਦਾ ਆਪਸ ਵਿੱਚ ਮੇਲ ਹੁੰਦਾ ਜੀ, ਅਲਕਨੰਦਾ ਤੇ ਭਾਗੀਰਥੀ ਨਦੀ ਆ ਜੀ, ਜਿਨ੍ਹਾਂ ਦੋਨਾਂ ਨਦੀਆਂ ਦਾ ਆਪਸ ਵਿੱਚ ਮੇਲ ਹੁੰਦਾ ਜੀ, ਉਹ ਨਦੀਆਂ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ। ਤੇ ਮੌਸਮ ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ, ਪੂਰਾ ਬੱਦਲਾਂ ਵਾਲਾ ਮੌਸਮ ਹੋ ਗਿਆ ਜੀ, ਪੂਰਾ ਮੌਸਮ ਖਰਾਬ ਆ ਜੀ, ਇੱਥੇ ਮੀਂਹ ਦਾ ਮੌਸਮ ਹੋ ਗਿਆ। ਤੇ ਦਿਖਾਉਂਦੇ ਆ ਆਪਾਂ ਨਦੀਆਂ ਦੇ ਤੁਹਾਨੂੰ, ਦੋਨਾਂ ਨਦੀਆਂ ਦਾ ਆਪਸ ਦੇ ਵਿੱਚ ਮੇਲ ਹੁੰਦਾ ਜੀ, ਇੱਕ ਨਦੀ ਸਾਹਮਣੇ ਆਉਂਦੀ ਹੈ, ਇੱਕ ਇੱਧਰੋਂ ਆਉਂਦੀ ਆ, ਉਹ ਦਿਖਾਉਂਦੇ ਆ ਆਪਾਂ, ਵੀਡੀਓ ਨਾਲ ਬਣੇ ਰਹੋ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਉਹ ਜੋ ਸਾਹਮਣੇ ਉਹ ਨਦੀ ਆ ਰਹੀ ਆ ਜਿਹੜੀ, ਉਹ ਅਲਕਨੰਦਾ ਨਦੀ ਆ ਜੀ, ਤੇ ਇੱਧਰੋਂ ਭਾਗੀਰਥੀ ਨਦੀ ਆ ਜਿਹੜੀ, ਦੋਨਾਂ ਦਾ ਆਪਸ ਦੇ ਵਿੱਚ ਇੱਧਰਲੇ ਪਾਸਿਓਂ ਮੇਲ ਹੁੰਦਾ ਜੀ। ਤੇ ਸਾਹਮਣੇ ਪਾਸੇ ਦੇਖੋ ਪੂਰਾ ਪਿੰਡ ਵਸਿਆ ਹੋਇਆ ਜੀ, ਕਿੰਨੇ ਪਿਆਰੇ ਘਰ ਆ, ਕਲਰਫੁੱਲ ਲੱਗ ਰਹੇ, ਰੰਗ ਬਹੁਤ ਵਧੀਆ ਕੀਤਾ ਪਹਾੜਾਂ ਨੂੰ। ਤੇ ਇੱਕ ਤੁਹਾਨੂੰ ਮੈਂ ਦਿਖਾ ਰਿਹਾ ਉਹ, ਤੇ ਪਿੰਡ ਨੂੰ ਕ੍ਰਾਸ ਕਰਨ ਲਈ ਉਹ ਸਾਹਮਣੇ ਪੁਲ ਆ ਜੀ ਇੱਕ ਬਣਿਆ ਹੋਇਆ, ਪੁਲ ਦੇ ਰਾਹੀਂ ਕ੍ਰਾਸਿੰਗ ਹੁੰਦੀ ਆ ਜੀ ਪਿੰਡ ਦੀ।
ਦੇਖ ਸਕਦੇ ਹੋ ਜੀ, ਦੋਨੇ ਨਦੀਆਂ ਦਾ ਇੱਥੇ ਆਪਸ ਦੇ ਵਿੱਚ ਮੇਲ ਹੁੰਦਾ ਜੀ। ਦੋਨਾਂ ਦਾ ਪਾਣੀ ਅਲੱਗ-ਅਲੱਗ ਆ। ਇਹਦਾ ਹਰਾ ਪਾਣੀ ਆ, ਉਧਰ ਉਹਦੇ ਪਾਸੇ ਦੇਖੋ ਭੂਰਾ ਜਿਹਾ ਪਾਣੀ ਆ ਰਿਹਾ। ਇਧਰੋਂ ਲੋਕ ਇਸ਼ਨਾਨ ਵੀ ਕਰ ਰਹੇ ਆ ਨਦੀ ਦੇ ਵਿੱਚ, ਤੁਹਾਨੂੰ ਦਿਖਾ ਰਿਹਾ ਮੈਂ ਜੀ। ਲਓ ਜੀ, ਦੇਖੋ ਲੋਕ ਇਸ਼ਨਾਨ ਕਰਨ ਲੱਗੇ ਹੋਏ ਆ ਇਸ ਨਦੀ ਦੇ ਵਿੱਚ। ਤੇ ਇਧਰਲੇ ਪਾਸੇ ਦੇਖੋ ਜੀ, ਮੌਸਮ ਪੂਰਾ ਅੱਗੇ ਖਰਾਬ ਆ ਜੀ। ਆਪਾਂ ਅੱਗੇ ਨੂੰ ਜਾਣਾ, ਸ਼੍ਰੀਨਗਰ ਰੁਕਾਂਗੇ ਆਪਾਂ, ਸ਼੍ਰੀਨਗਰ ਜਾ ਕੇ ਆਪਾਂ ਰੁਕਾਂਗੇ ਅੱਗੇ। ਅੱਗੇ ਮੌਸਮ ਹੋ ਗਿਆ ਖਰਾਬ ਪੂਰਾ ਜੀ। ਤੇ ਚੱਲਦੇ ਹਾਂ ਆਪਾਂ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ, ਵੀਡੀਓ ਨਾਲ ਬਣੇ ਰਹੋ ਜੀ। ਸ਼੍ਰੀਨਗਰ ਦੇ ਵੀ ਅੱਗੇ ਆਪਾਂ ਸਾਰੀਆਂ ਜਗ੍ਹਾ ਤੇ ਤੁਹਾਨੂੰ ਰਾਸਤੇ ਦੇ ਵਿੱਚ ਦਰਸ਼ਨ ਕਰਾਵਾਂਗੇ ਜੀ। ਇੱਕ ਪਹਾੜੀ ਜੂਸ ਆ, ਇੱਧਰ ਜੂਸ ਬਣਾਇਆ ਜਾਂਦਾ ਪਹਾੜੀ ਜੂਸ। ਆ ਦੋਨੇ ਆ ਬਾਈ ਕੋਲੇ, ਆ ਸੰਤਰੇ ਵਾਲਾ ਤੇ ਆ ਗੁਲਾਬ ਵਾਲਾ। ਗੁਲਾਬ ਵਾਲਾ ਆਪਾਂ ਕਿਹਾ ਬਾਈ ਨੂੰ ਬਣਾਉਣ ਲਈ, ਬਣਾਉਂਦਾ ਬਾਈ, ਦੇਖਦੇ ਆ ਗੁਲਾਬ ਵਾਲਾ ਜੂਸ ਕਿੱਦਾਂ ਆਪਾਂ ਨੂੰ ਬਣਾ ਕੇ ਦਿੰਦਾ। ਤੇ ਬਾਈ ਨੇ ਉਹ ਆ ਬੋਤਲ 'ਚ ਪਾ ਲਿਆ ਆਹ ਗੁਲਾਬ ਜਲ ਜਾ ਤੇ ਨਿੰਬੂ ਕੱਟ ਰਿਹਾ ਬਾਈ। ਲਓ ਜੀ, ਨਿੰਬੂ ਵੀ ਨਿਚੋੜ ਲਿਆ ਵਿੱਚ। ਨਿੰਬੂ ਨਿਚੋੜ ਕੇ ਆ ਗਈ ਆ, ਇਹ ਕੀ ਆ, ਕਾਲਾ ਨਮਕ? ਕਾਲਾ ਨਮਕ ਵੀ ਪਾਤਾ ਜੀ। ਲਓ ਜੀ, ਕਾਲਾ ਨਮਕ ਥੋੜਾ। ਲਓ ਜੀ, ਬਰਫ਼ ਪਾਤੀ। ਠੰਡਾ ਕਰਦੇ ਵੀਰੇ, ਪੂਰਾ ਚੀਲਡ। ਲਓ ਜੀ, ਹਲਾਤਾ ਹਲਾਤਾ ਬਾਈ ਨੇ ਪੂਰਾ, ਇਹਨੂੰ ਕਰਤਾ ਪੂਰਾ ਲਾਲ। ਲਓ ਦੇਖਦੇ ਆ ਕਿਹੋ ਜਿਹਾ ਟੇਸਟ ਆ ਜੀ ਪਹਾੜੀ ਜੂਸ ਦਾ। ਆਪਾਂ ਪਹਿਲੀ ਵਾਰੀ ਟਰਾਈ ਕਰਨ ਲੱਗੇ ਆ, ਇਹਨੂੰ ਪੀ ਕੇ ਲੱਗੇ ਆ। ਲਓ ਜੀ, ਵਿੱਚ ਪਾਤਾ ਥੋੜਾ ਸੋਡਾ ਬਾਈ ਨੇ, ਸੋਡਾ ਪਾ ਕੇ ਬਣਾਉਣ ਲੱਗਿਆ। ਆ ਆ ਗਿਆ ਆਪਣਾ ਗਲਾਸ, ਦੇਖੀਏ ਪੀ ਕੇ ਆਪਾਂ। ਬਹੁਤ ਜ਼ਿਆਦਾ ਟੇਸਟੀ ਬਣਾਇਆ ਜੀ ਬਾਈ ਨੇ, ਗਲਾਸ ਆਪਣਾ ਬਣਾਤਾ ਜੀ। ਲਓ ਜੀ, ਪੀ ਕੇ ਦੇਖਿਆ ਆਪਾਂ, ਬਹੁਤ ਜ਼ਿਆਦਾ ਟੇਸਟੀ ਆ। ਤੇ ਮੌਸਮ ਹੋ ਗਿਆ ਖਰਾਬ, ਨਜ਼ਾਰਾ ਹੀ ਕੁਝ ਹੋਰ ਆ ਇੱਥੇ। ਆ ਜੂਸ ਜਿਹਾ ਇਹਨੇ ਬਣਾਇਆ ਵਾ, ਇਹਨਾਂ ਇਹਨਾਂ ਦੇ ਇਧਰਲੇ ਪਾਸੇ ਜ਼ਿਆਦਾ ਇਹੀ ਜੂਸ ਮਿਲਦਾ। ਤੇ ਸਾਹਮਣੇ ਦੇਖੋ ਜੀ, ਪੂਰਾ ਮੌਸਮ ਖਰਾਬ ਹੋ ਗਿਆ ਦੇਵ ਪ੍ਰਯਾਗ ਦੇ ਵਿੱਚ, ਮੀਂਹ ਦਾ ਮੌਸਮ ਹੋ ਗਿਆ। ਆਪਾਂ ਨੂੰ ਫਟਾਫਟ ਇੱਥੋਂ ਨਿਕਲਣਾ ਪੈਣਾ। ਅੱਗੇ ਚੱਲਦੇ ਆ, ਸ਼੍ਰੀਨਗਰ ਰੁਕਾਂਗੇ ਜੀ, ਨਹੀਂ ਤਾਂ ਬਾਰਿਸ਼ ਆ ਗਈ ਤਾਂ ਸਾਨੂੰ ਟਾਈਮ ਲੱਗ ਜਾਣਾ ਉਰੇ। ਰਸਤੇ ਦੇ ਵਿੱਚ ਆਪਾਂ ਦੇਵ ਪ੍ਰਯਾਗ ਤੋਂ ਦੋ ਕਿਲੋਮੀਟਰ ਹੀ ਮਸਾਂ ਅੱਗੇ ਆਪ ਆਏ ਆ ਜੀ। ਮੀਂਹ ਨੇ ਪੂਰਾ ਘੇਰ ਲਿਆ ਸਾਨੂੰ, ਰਾਸਤੇ 'ਚ ਰੁਕੇ ਆ ਆਪਾਂ ਢਾਬੇ ਦੇ ਉੱਪਰ। ਮੀਂਹ ਪੂਰਾ ਜੋਰਾ ਸ਼ੋਰਾ ਤੇ ਹੋ ਗਿਆ, ਦੇਖੋ ਬਹੁਤ ਠੰਡਾ ਮੌਸਮ ਹੋ ਗਿਆ। ਤੇ ਪੰਗਾ ਇੱਕ ਸਾਡਾ ਇਹ ਪੈ ਗਿਆ ਕਿ ਸਾਡੀਆਂ ਜਿਹੜੀ ਕੱਪੜੇ ਆ ਉਹ ਵੀ ਤਰਪਾਲਾਂ ਤਰਪੂਲਾਂ ਅਸੀਂ ਚੰਗੀ ਤਰ੍ਹਾਂ ਬੰਨ੍ਹ ਲਈਆਂ, ਕਿਉਂਕਿ ਮੀਂਹ ਦੀ ਸਪੀਡ ਬਹੁਤ ਜ਼ਿਆਦਾ ਵਾ। ਤਰਪਾਲਾਂ ਚੰਗੀ ਤਰ੍ਹਾਂ ਬੰਨ੍ਹ ਲਈਆਂ ਨੇ ਮੋਟਰਸਾਈਕਲ ਤੇ ਆਪਾਂ। ਤੇ ਜਿਹੜੇ ਹਿਸਾਬ ਨਾਲ ਬੱਦਲ ਘੁਲ ਗਿਆ ਜੀ ਇੱਧਰਲੇ ਪਾਸਿਓਂ ਪੂਰਾ, ਤੇ ਲੱਗਦਾ ਨਹੀਂ ਮੀਂਹ ਜਲਦੀ ਹਟੂਗਾ। ਦੇਖੋ ਆਪਾਂ ਵੇਟ ਕਰਾਂਗੇ ਉਹਨਾਂ ਤੱਕ, ਜਿੰਨਾ ਤੱਕ ਮੀਂਹ ਨਹੀਂ ਹਟਦਾ ਹੈਗਾ ਉਹਨਾਂ ਤੱਕ ਆਪਾਂ ਇੱਥੇ ਵੇਟ ਕਰਾਂਗੇ ਜੀ। ਮੀਂਹ ਹਟਣ ਤੋਂ ਬਾਅਦ ਫਿਰ ਅੱਗੇ ਜਾਣਾ ਜੀ ਸ਼੍ਰੀਨਗਰ, ਹਜੇ ਉਰੋਂ ਪੈਂਤੀ ਕਿਲੋਮੀਟਰ ਪਿਆ, ਉੱਥੇ ਜਾ ਕੇ ਆਪਾਂ ਰੁਕਾਂਗੇ ਜੀ ਸ਼੍ਰੀਨਗਰ। ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਇਸ ਜਗ੍ਹਾ ਦੇ ਉੱਪਰ, ਦੇਖ ਸਕਦੇ ਹੋ ਤੁਸੀਂ।
ਮੀਂਹ ਹਟ ਗਿਆ ਵਾ ਤੇ ਸ਼੍ਰੀਨਗਰ ਉਰੋਂ ਦਸ ਕੁ ਕਿਲੋਮੀਟਰ ਰਹਿ ਗਿਆ ਜੀ। ਮੀਂਹ ਹਟਿਆ ਤੇ ਇੱਥੇ ਰਸਤੇ ਰੁਕਿਆ ਜੀ ਆਪਾਂ। ਮੁਕਤਸਰ ਵਾਲੇ ਵੀਰੇ ਵਾਲੇ ਨੇ ਲੰਗਰ ਲਾਇਆ ਹੋਇਆ ਜੀ। ਮੁਕਤਸਰ ਵਾਲਿਆਂ ਨੇ ਹਰ ਸਾਲ ਇਹ ਦੇਸੀ ਘਿਓ ਦਾ ਲੰਗਰ ਲਗਾਉਂਦੇ ਆ ਜੀ ਇਸ ਜਗ੍ਹਾ ਦੇ ਉੱਤੇ। ਤੇ ਦੇਖੋ, ਇੱਧਰਲੇ ਪਾਸੇ ਦਿਖਾਉਂਦੇ ਆ ਜੀ ਤੁਹਾਨੂੰ ਮੈਂ, ਗੋਲ ਗੱਪਿਆਂ ਦਾ ਲੰਗਰ ਲਾਇਆ ਹੋਇਆ ਵੀਰ ਉਹਨਾਂ ਨੇ। ਜਿੰਨੇ ਵੀ ਯਾਤਰੀ ਆ ਰਹੇ ਨੇ ਹੇਮਕੁੰਟ ਸਾਹਿਬ ਦੀ ਸੇਵਾ ਕਰਨ, ਵੀਰੇ ਹੁਣੀ ਗੋਲ ਗੱਪਿਆਂ ਦਾ ਲੰਗਰ ਖਵਾ ਰਹੇ ਨੇ ਜੀ। ਹੋਰ ਵੀ ਹੈ। ਲਓ ਜੀ, ਦੇਖੋ ਵੀਰੇ, ਇੱਧਰਲੇ ਪਾਸਿਓਂ ਬਹੁਤ ਜ਼ਿਆਦਾ ਪਾਣੀ ਸਪੀਡ ਨਾਲ ਜਾ ਰਿਹਾ ਤੇ ਪਾਣੀ ਬਹੁਤ ਜ਼ਿਆਦਾ। ਅਸੀਂ ਹਾਈਟ ਦੇ ਉੱਪਰ ਖੜੇ ਆ ਥੋੜਾ ਜਿਹਾ, ਤੁਸੀਂ ਦੇਖ ਸਕਦੇ ਹੋ ਜੀ। ਇਹ ਸ਼੍ਰੀਨਗਰ ਤੋਂ ਦੋ ਕਿਲੋਮੀਟਰ ਪਿੱਛੇ ਦਾ ਨਜ਼ਾਰਾ ਜੀ। ਪੂਰਾ ਠੰਡੀਆਂ ਹਵਾਵਾਂ ਆ ਰਹੀਆਂ ਨੇ ਇਸ ਏਰੀਏ ਤੋਂ, ਥੋੜੀ ਹਾਈਟ ਤੇ ਖੜੇ ਆ। ਲਓ ਤੁਸੀਂ ਦੇਖੋ ਜੀ, ਇੱਥੇ ਪਾਣੀ ਬਹੁਤ ਜ਼ਿਆਦਾ ਵਾ ਜੀ, ਪੂਰਾ ਦਰਿਆਈ ਲੱਗ ਰਿਹਾ ਦੂਰੋਂ ਤਾਂ। ਹਾਂਜੀ ਦੋਸਤੋ, ਅਸੀਂ ਸ਼੍ਰੀਨਗਰ ਦੇ ਵਿੱਚ ਕਮਰਾ ਲਿਆ ਜੀ, ਹੋਟਲ ਦੇ ਵਿੱਚ ਕਮਰਾ ਲੈ ਲਿਆ ਅਸੀਂ, ਦੋ ਰੂਮ ਲਏ ਨੇ। ਤੇ ਦੇਖੋ ਤੁਸੀਂ ਪਿ- ਪਿੱਛੇ ਦਾ ਮਾਹੌਲ ਲੈ ਦੇਖ ਸਕਦੇ ਹੋ ਜੀ, ਲੋਕੇਸ਼ਨ ਪਿੱਛੇ ਦੀ ਜਿੱਥੇ ਅਸੀਂ ਕਮਰਾ ਲਿਆ ਜੀ, ਬਹੁਤ ਹੀ ਪਿਆਰੀ ਲੋਕੇਸ਼ਨ ਆ ਜਿੱਥੇ ਅਸੀਂ ਰੂਮ ਲਿਆ ਜੀ। ਮੌਸਮ ਪੂਰਾ ਠੰਡਾ ਜੀ, ਤੁਸੀਂ ਦੇਖ ਸਕਦੇ ਹੋ ਉੱਪਰ ਬੱਦਲ ਹੋਏ ਹੋਏ ਆ। ਦੁਪਹਿਰ ਦਾ ਉਰੇ ਮੀਂਹ ਪੈਂਦਾ ਪਿਆ ਸੀਗਾ ਜੀ। ਮੀਂਹ ਪੈਣ ਕਰਕੇ ਅਸੀਂ ਘੰਟਾ ਕੁ ਲੇਟ ਹੋ ਗਏ ਹੋਟਲ ਦੇ ਵਿੱਚ ਪਹੁੰਚਣ ਕਰਕੇ, ਤੇ ਰਾਸਤੇ ਸਾਨੂੰ ਰੁਕਣਾ ਪਿਆ। ਜਦੋਂ ਮੀਂਹ ਹਟਿਆ ਉਸ ਤੋਂ ਬਾਅਦ ਤੁਰੇ ਆ ਜੀ, ਤੇ ਇੱਥੇ ਹੀ ਹੁਣ ਅਸੀਂ ਰੁਕਾਂਗੇ ਜੀ ਸ਼੍ਰੀਨਗਰ। ਤੇ ਉਸ ਤੋਂ ਬਾਅਦ ਅਸੀਂ ਸਵੇਰੇ ਇੱਥੋਂ ਸਾਜਰੇ ਆਪਦਾ ਨਹਾ ਧੋ ਕੇ ਇੱਥੋਂ ਨਿਕਲਾਂਗੇ ਜੀ ਗੋਬਿੰਦ ਘਾਟ ਨੂੰ, ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਉੱਥੇ ਦੇ ਦਰਸ਼ਨ ਕਰਵਾਵਾਂਗੇ। ਰੱਸੀਆਂ ਖੋਲ੍ਹ ਲਈਆਂ, ਮੋਟਰਸਾਈਕਲ ਤਰਪਾਲਾਂ ਪਾ ਕੇ ਲਿਆਏ ਆ ਪੂਰੀ ਸੇਫਟੀ 'ਚ ਬੈਗ ਲੈ ਕੇ। ਮੀਂਹ ਪੂਰਾ ਫੁੱਲ ਸਪੀਡ ਤੇ ਸੀ, ਇਹਨਾਂ ਕਰਕੇ ਸਾਡੇ ਬੈਗ ਬਚ ਗਏ ਜੀ ਤਰਪਾਲਾਂ ਕਰਕੇ। ਲਓ ਜੀ, ਰੱਸੀਆਂ ਰੁੱਸੀਆਂ ਆਪਦੀਆਂ ਸਾਂਭ ਲਓ ਬਾਈ, ਕੱਲ੍ਹ ਨੂੰ ਆਪਾਂ ਫੇਰ ਏਦਾਂ ਹੀ ਬੈਗ ਨੂੜਨੇ ਨੇ ਸਾਰੇ। ਚੱਲਾਂਗੇ ਆਪਾਂ ਗੋਬਿੰਦ ਘਾਟ ਸਿੱਧੇ ਐ। ਆ ਪਾਰਕਿੰਗ ਆ ਜੀ ਹੋਟਲ ਦੀ, ਪਾਰਕਿੰਗ 'ਚ ਲਵਾਤਾ ਬਾਈ ਉਹਨਾਂ ਨੇ। ਸੋ ਇਹ ਜੋ ਪਿੰਡ ਨੂੰ ਰਾਸਤਾ ਜਾਂਦਾ ਜੀ, ਇਹ ਸਾਹਮਣੇ ਨਦੀ ਆ ਤੇ ਨਦੀ ਅੱਜ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਦੇਖਿਓ ਉੱਥੇ ਸ਼ਿਵ ਮੰਦਿਰ ਆ, ਸ਼ਿਵ ਮੰਦਿਰ ਦੇ ਵੀ ਆਪਾਂ ਭੋਲੇਨਾਥ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਆਪਣਾ ਜਿੱਥੇ ਰੂਮ ਲਿਆ ਸੀ ਹੋਟਲ ਤੋਂ, ਉਹਦੇ ਬੈਕ ਸਾਈਡ ਤੇ ਇਹ ਨਦੀ ਆ ਤੇ ਸ਼- ਮੰਦਿਰ ਦੇ ਵੀ ਆਪਾਂ ਦਰਸ਼ਨ ਕਰਾਉਣੇ ਆ ਤੇ ਆਪਾਂ ਨਦੀ ਚੱਲਦੇ ਆ ਤੁਹਾਨੂੰ ਲੈ ਕੇ ਜੀ। ਇਸੇ ਰਸਤੇ 'ਚੋਂ ਆਪਾਂ ਜਾਣਾ ਵਾ। ਲਓ ਜੀ, ਮੰਦਿਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ ਜੀ। ਭੋਲੇਨਾਥ ਦਾ ਮੰਦਿਰ ਆ ਜਿੱਥੇ ਆਪਾਂ ਹੋਟਲ ਲਿਆ ਸੀ, ਸਾਹਮਣੇ ਨਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਵਧੀਆ ਟਾਈਮ ਤੇ ਪਹੁੰਚੇ ਆ। ਆਰਤੀ ਹੋ ਰਹੀ ਆ ਮੰਦਿਰ ਦੇ ਵਿੱਚ ਤੇ ਦਰਸ਼ਨ ਕਰਵਾਉਂਦੇ ਆ ਸਾਰੀਆਂ ਸੰਗਤਾਂ ਨੂੰ। ਭੋਲੇਨਾਥ ਦੇ ਮੰਦਿਰ ਦੇ ਵਿੱਚ ਆਰਤੀ ਹੋ ਰਹੀ ਆ, ਵਧੀਆ ਟਾਈਮ ਤੇ ਆਪਾਂ ਪਹੁੰਚ ਗਏ ਜੀ। ਮੀਂਹ ਦਾ ਮੌਸਮ ਆ ਥੋੜਾ ਜਿਹਾ, ਮੀਂਹ ਪੈਂਦਾ ਹੀ। ਪਿੱਪਲ ਦੇਖੋ, ਪੁਰਾਣੇ ਸਮੇਂ ਦੇ ਪਿੱਪਲ ਦਰਖਤ ਖੜੇ ਨੇ ਉਰੇ। ਮੌਸਮ ਬਹੁਤ ਵਧੀਆ ਹੋਇਆ ਪਿਆ, ਠੰਡਾ ਮੌਸਮ ਆ ਪੂਰਾ। ਰਾਸਤਾ ਦੇਖੋ ਜੀ ਕਿੱਦਾਂ ਦਾ, ਇਹ ਥੋੜਾ ਜਿਹਾ ਕੱਚਾ ਰਾਹ ਵਾ, ਕੱਚੇ ਰਾਹ ਚੋਂ ਆਉਣਾ ਪੈਂਦਾ ਵਾ। ਭੋਲੇਨਾਥ ਜੀ ਦਾ ਮੰਦਿਰ ਆ ਜੀ, ਇਧਰਲੇ ਪਾਸੇ ਨਦੀ ਆ।
ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਦੇਖੋ ਭੋਲੇਨਾਥ ਜੀ ਦੀ ਆਰਤੀ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਆਰਤੀ ਹੋ ਰਹੀ ਆ ਜੀ। ਮੰਦਿਰ ਦੇ ਸਾਰੀਆਂ ਸੰਗਤਾਂ ਦਰਸ਼ਨ ਕਰ ਸਕਦੀਆਂ ਨੇ ਭੋਲੇਨਾਥ ਜੀ ਦੇ। ਜੀ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ ਆ, ਮੇਨ ਗੇਟ ਦੀ ਐਂਟਰੀ ਆ ਤੇ ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਦਰਸ਼ਨ ਕਰਵਾਉਨੇ ਆ ਜੀ ਮੰਦਿਰ ਦੇ। ਬਹੁਤ ਪੁਰਾਣੇ ਸਮੇਂ ਦਾ ਮੰਦਿਰ ਬਣਿਆ ਹੋਇਆ ਜੀ ਇਹ ਸ਼੍ਰੀਨਗਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਸ਼੍ਰੀਨਗਰ ਦੇ ਵਿੱਚ ਬਣਿਆ ਜੀ ਭੋਲੇ ਸ਼ੰਕਰ ਜੀ ਦਾ ਮੰਦਿਰ।
हरि ओम ओम नमो ब्रह्मण देवाय गो ब्राह्मणाय कृष्णाय गोविंदाय नमो नमः। ओम ब्रह्मा ठीक है लगा। हरि ओम हरि ओम ब्रह्मा
ਭੋਲੇਨਾਥ ਜੀ ਦਾ ਮੰਦਿਰ ਬਣਿਆ ਜੀ, ਜਿੱਥੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਆ ਜੀ। ਰਾਸਤੇ ਦੇ ਵਿੱਚ ਰੁਕੇ ਸੀਗੇ ਜੀ, ਆਪਾਂ ਰੂਮ ਲਿਆ। ਰੂਮ ਦੇ ਬਿਲਕੁਲ ਬੈਕ ਸਾਈਡ ਤੇ ਇਹ ਨਦੀ ਆ ਜੀ, ਤੁਸੀਂ ਦੇਖ ਸਕਦੇ ਹੋ ਜੀ ਪਾਣੀ ਬਹੁਤ ਆ ਨਦੀ ਦੇ ਵਿੱਚ। ਸਾਹਮਣੇ ਦੇਖੋ ਬਿਜਲੀ ਵੀ ਗੜਕ ਰਹੀ ਆ ਤੇ ਮੀਂਹ ਆਊਗਾ ਪੰਜ ਦਸ ਮਿੰਟ ਦੇ ਵਿੱਚ ਵਿੱਚ ਹੀ ਮੀਂਹ ਆ ਜਾਣਾ ਜੀ। ਹਲਕਾ ਹਲਕਾ ਬੂੰਦਾਬਾਂਦੀ ਸ਼ੁਰੂ ਹੋ ਗਈ ਆ। ਤੇ ਦੇਖੋ ਜੀ ਪੂਰਾ ਠੰਡਾ ਮੌਸਮ ਆ ਤੇ ਕਮਰੇ ਦੇ ਵਿੱਚ ਪੱਖਾ ਤੱਕ ਨਹੀਂ ਲੱਗਿਆ ਮਸਾਂ ਅਸੀਂ ਜਿੱਥੇ ਕਮਰਾ ਲਿਆ ਵਾ, ਬਹੁਤ ਜ਼ਿਆਦਾ ਠੰਡਾ। ਤੇ ਵੀਰੇ ਹੁਣਾਂ ਨੇ ਕਮਰੇ ਵਾਲਿਆਂ ਨੇ ਵੀ ਸਾਨੂੰ ਕਿਹਾ ਜੀ, ਕਹਿੰਦੇ ਏਸੀ ਵਾਲੇ ਦਾ ਕਮਰੇ ਉਰੇ ਸਾਡੇ ਮਿਲਦੇ ਹੀ ਨਹੀਂ ਹੈਗੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਪਿਆਰਾ ਮੌਸਮ ਹੋਇਆ ਪਿਆ ਵਾ ਦੋਸਤੋ। ਤੇ ਆਪਾਂ ਹੁਣ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਵਾਏ ਆ ਜੀ ਭੋਲੇ ਸ਼ੰਕਰ ਜੀ ਦੇ, ਤੇ ਹੁਣ ਆਪਾਂ ਚੱਲਦੇ ਆ ਤੁਹਾਨੂੰ ਲੈ ਕੇ ਵਾਪਸ ਅਸੀਂ ਚੱਲੇ ਆ ਆਪਦੇ ਰੂਮ ਦੇ ਵਿੱਚ। ਦੋਸਤੋ ਆਹ ਕਮਰਾ ਲਿਆ ਜੀ ਆਪਾਂ ਹੋਟਲ ਦੇ ਵਿੱਚ। ਇਹ ਕਮਰਾ ਆਪਾਂ ਨੂੰ ਹਜ਼ਾਰ ਰੁਪਈਏ ਦਾ ਮਿਲਿਆ ਜੀ ਕਮਰਾ। ਤੇ ਤੁਸੀਂ ਵੀ ਜਦੋਂ ਵੀ ਆਉਂਦੇ ਹੋ ਰਸਤੇ 'ਚ, ਮੈਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਹੋਟਲ ਦਾ ਨਾਮ ਸਾਰਾ ਕੁਝ ਦਿਖਾਉਣਾ ਜੀ ਬਾਈ ਉਹਨਾਂ ਤੋਂ। ਤੇ ਉਸ ਤੋਂ ਬਾਅਦ ਪ੍ਰਦੀਪ ਕਿੱਦਾਂ ਲੱਗਿਆ ਕਮਰਾ ਹੈ? ਆ ਦੇਖੋ ਜੀ ਇੱਧਰਲੇ ਪਾਸੇ ਬਾਰੀ ਆ, ਇੱਧਰੋਂ ਵਿਊ ਵੀ ਬਹੁਤ ਤਕੜਾ ਆ ਰਿਹਾ, ਐਨ ਠੰਡੀ ਹਵਾ ਆ ਰਹੀ ਆ। ਨਾਲ ਦੇ ਸਾਥੀ ਨੇ, ਉਹਨਾਂ ਦਾ ਰੂਮ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਅੱਛਾ ਕੀ ਹੋ ਰਿਹਾ ਇੱਧਰ? ਕਮਰੇ ਕੱਪੜੇ ਧੋ ਰਿਹਾ। ਆਹ ਕਿਚਨ ਆ ਜੀ, ਆਹ ਦੇਖੋ ਇਹਦੇ ਵਿੱਚ ਕਿਚਨ ਆ, ਇਹ 'ਚ ਬਣਾ ਸਕਦੇ ਆ ਸਮਾਨ, ਪਰ ਗੈਸ ਚੁੱਲ੍ਹਾ ਹੈ ਨਹੀਂ। ਆਹ ਵਾਲਾ ਜੀ ਦੋ ਰੂਮ ਮਿਲੇ ਆ ਆਪਾਂ ਨੂੰ। ਇਹ ਹੋਟਲ ਦਾ ਨਾਮ ਆ, ਮੋਬਾਈਲ ਨੰਬਰ ਸਾਰਾ ਕੁਝ ਤੁਹਾਨੂੰ ਦੱਸ ਦੂੰਗਾ ਮੈਂ ਅੱਗੇ ਵੀਡੀਓ 'ਚ ਜੀ।